ਵਧੀਆ ਤਾਂ ਬਸ ਸਰਕਾਰੀ ਕੰਮਾਂ ਵਾਸਤੇ congress ਰਹੀ ਹੈ।
ਧਰਮਸੋਤ ਕਿੰਨੀ ਕੁ ਵਾਰ ਆਉਂਦੇ ਸੀ?
ਉਹ ਕਦੇ ਭੁੱਲੇ ਫੁੱਲ ਕੇ ਭੋ ਭਗਤੇ ਆ ਗਿਆ, ਬੁਲਾ ਲਿਆ।
ਕਈ ਕਹਿੰਦੇ ਨੇ ਵੀ ਉਹਨਾਂ ਨੇ ਮੂੰਹ ਨਹੀਂ ਦਿਖਾਇਆ ਹੈਗਾ ਪੰਜ ਸਾਲ, ਇਹ ਗੱਲ ਸਹੀ ਹੈ?
ਮੂੰਹ ਨੂੰ ਕੀ ਹੈ, ਇੱਥੇ ਪਟਿਆਲੇ ਦਾ ਤਾਂ ਸੀ ਉਹ, ਉੱਥੇ ਦਿਖਾਉਣ ਦੀ ਕੀ ਲੋੜ ਸੀ?
ਨਵੀਂ ਸਰਕਾਰ ਉਨੀ ਕੁ ਖਰੀ ਉਤਰੀ ਹੈ?
ਖਰੀ ਤਾਂ ਦੋ ਕੰਮਾਂ ਕਹੇ ਤੇ ਉਹ ਅਜੇ ਕਰੇ ਵੀ ਨਹੀਂ।
ਵੀਹ ਕਿਹੜਾ ਜਾਂਦੇ ਵੀ ਅੰਦਰ ਨੇ, ਇਹ ਅੰਦਰ ਵੀ ਉਹੀ ਰਾਜ ਹੈ ਨਾ ਵੀ ਬਾਹਰ ਵੀ ਉਹੀ ਨੇ, ਅੰਦਰ ਵੀ ਖਾਣਾ ਉਹੀ ਮਿਲਦਾ ਇਹਨਾਂ ਨੂੰ। ਔਰ ਅੰਦਰ ਤਾਂ ਹੋਈ ਜੇ ਕੋਈ ਭੁੱਖਾ ਉੱਕਣ ਕੈਦੀਆਂ ਵਾਂਗੂ ਰਹਿਣਾ।
ਆਪਾਂ ਕਿਸੇ ਨੂੰ ਜਾਣਦਾ ਪਤਾ ਖੇਤਾਂ ਦੇ ਘਾਹ ਪਵਾਂ।
ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਮਾਹੌਲ ਭਖਿਆ ਹੋਇਆ ਤੇ ਅੱਜ ਅਸੀਂ ਬੈਠੇ ਹਾਂ ਪਿੰਡ ਰਾਮਗੜ੍ਹ, ਜੋ ਕਿ ਪਟਿਆਲਾ ਜ਼ਿਲ੍ਹੇ ਦਾ ਆਖਰੀ ਪਿੰਡ ਹੈ। ਇੱਥੇ ਗੱਲਬਾਤ ਕਰਾਂਗੇ, ਸਾਡੇ ਨਾਲ ਸਾਥ ਵਿੱਚ ਬਹੁਤ ਸਾਰੇ ਬਜ਼ੁਰਗ ਮੌਜੂਦ ਨੇ। ਕਿਹੜੀਆਂ-ਕਿਹੜੀਆਂ ਪਾਰਟੀਆਂ ਤੋਂ ਸੰਤੁਸ਼ਟ ਨੇ ਜਾਂ ਹੁਣ ਤੱਕ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਤਜਰਬੇ ਵਿੱਚੋਂ ਅ, ਸਿਆਸੀ ਪਾਰਟੀਆਂ ਨੂੰ, ਸਿਆਸੀ ਲੀਡਰਾਂ ਨੂੰ ਕਿਸ ਤਰੀਕੇ ਨਾਲ ਦੇਖਿਆ, ਇਹਨਾਂ ਦੀਆਂ ਸਮੱਸਿਆਵਾਂ ਕੀ ਨੇ, ਇਹਨਾਂ ਨੂੰ ਉਮੀਦਾਂ ਕੀ ਨੇ, ਗੱਲਬਾਤ ਕਰਾਂਗੇ। ਅ, ਬਾਬਾ ਜੀ, ਕੀ ਨਾਮ ਹੈ?
ਹਾਂਜੀ,
ਨਾਮ ਕੀ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਨਾਮ ਹੈ।
ਠੀਕ ਹੈ ਬਾਬਾ ਜੀ, ਲੋਕ ਸਭਾ ਚੋਣਾਂ ਆ ਗਈਆਂ, ਕਿਹੜੀ ਪਾਰਟੀ ਠੀਕ ਲੱਗੀ?
ਪਾਰਟੀ ਦਾ ਦੇਖਾਂਗੇ, ਮੌਕਾ ਦੇਖਾਂਗੇ ਕਿਹੜੀ ਦੀ ਹੋਊਗੀ।
ਹੂੰ
ਹੁਣ ਹਾਲੇ ਕੀ ਪਤਾ ਵੀ ਕਿਹੜੀ ਪਾਰਟੀ ਉਹ ਕਰੇ, ਜਾਂ ਮੌਕਾ ਆਊਗਾ ਜਾਂ ਦੇਖ ਪਾ ਦਾਂਗੇ।
ਅੱਛਾ ਬਾਬਾ ਜੀ, ਪਹਿਲਾਂ ਮਤਲਬ ਦੋ ਪਾਰਟੀਆਂ ਆਉਂਦੀਆਂ ਸੀ, congress, akalidal ਜਾਂ ਕਹਿ ਲਓ bjp ਵੀ। ਹੁਣ ਆਮ ਆਦਮੀ ਪਾਰਟੀ ਦੋ ਕੁ ਸਾਲਾਂ ਤੋਂ ਆਈ ਆ ਪੰਜਾਬ ਦੇ ਵਿੱਚ, ਇਹਨਾਂ ਨੇ ਕੁਝ ਕਰਿਆ ਕਿ ਨਹੀਂ ਕਰਿਆ?
ਕਰਿਆ ਤਾਂ ਬਥੇਰਾ ਕੁਛ ਆ, ਪਰ ਹਾਲੇ ਹੁਣ ਕਰਨ ਵੀ ਕੀ, ਜਾਣੀ ਹੁਣ ਤਾਂ ਕਰਾਂਗੇ ਆਪਾਂ, ਅੱਗੇ ਤਾਂ ਸਿੱਖਾਂ ਨੂੰ ਪਾਉਂਦੇ ਰਹੇ ਹਾਂ।
ਅੱਛਾ, ਪੰਥ ਨੂੰ।
ਹਾਂ ਹਾਂ, ਹੁਣ ਤੱਕ ਸਾਰੇ ਸਾਲਾਂ ਦੇ ਪੰਥ ਨੂੰ ਹੀ ਪਾਈਆਂ ਨੇ।
ਠੀਕ ਹੈ। ਅੱਛਾ, ਤੁਸੀਂ ਇੰਨੇ ਸਾਲ ਪੰਥ ਨੂੰ ਪਾਉਂਦੇ ਰਹੇ ਤੇ ਹੁਣ ਜਦੋਂ ਮਤਲਬ ਉਧਰ ਗੱਲਬਾਤ ਨਹੀਂ ਬਣ ਰਹੀ akalidal ਦੀ, ਹੁਣ ਉਹ ਕਹਿੰਦੇ ਨੇ ਪੰਥ ਨੂੰ ਖਤਰਾ ਹੈਗਾ।
ਆਹ ਵੀ ਪਤਾ ਵੀ ਹੁਣ ਆਪਾਂ ਕਹਿ ਨਹੀਂ ਸਕਦੇ, ਹੁਣ ਆਪਾਂ ਕਿਹੜਾ ਜਾਂਦੇ ਹਾਂ ਉਹਨਾਂ ਕੰਨੀ ਕਿਤੇ, ਕਦ ਲੋੜ ਤਾਂ ਕਦੇ ਪਈਓ ਨਹੀਂ, ਪਾਉ ਵੋਟਾਂ ਪਾਉਂਦੇ ਉਹਨਾਂ ਨੂੰ ਰਹੇ ਹਾਂ।
ਠੀਕ ਹੈ।
ਹਾਂ,
ਤੇ ਤੁਹਾਨੂੰ ਲੱਗਦਾ ਵੀ ਉਹਨਾਂ ਨੇ ਹੁਣ ਤੱਕ ਕੋਈ ਕੰਮ ਕਾਰ ਕਰੇ ਨੇ akalidal ਨੇ?
ਨਾ ਕੋਈ ਕੰਮ ਨਹੀਂ ਆਪਾਂ ਤੋਂ ਕਰਾਇਆ, ਕੋਈ ਕੰਮ ਨਹੀਂ ਕਰਾਇਆ।
ਅੱਛਾ
ਜਿਹੜਾ ਕੋਈ ਮਾੜਾ ਮੋਟਾ ਹੁੰਦਾ ਜਾਂ ਥਾਣੇ ਠੂਣਿਆਂ ਦਾ ਹੁੰਦਾ, ਚਲੋ ਕਰ ਦਿੰਦੇ ਤੇ ਆਪੇ।
ਅੱਛਾ, ਪਰਚਾ ਪੁਰਚਾ ਪੈ ਜਾਂਦਾ ਕਈ ਵਾਰ।
ਆਹ ਬਸ ਉਹੀ ਹੈ, ਹੋਰ ਆਪਾਂ ਨੂੰ ਕੋਈ ਆਪਾਂ ਕਿਹੜਾ ਬਲੈਕ ਕਰਨੀ ਹੈ, ਹੈਂ ਕਿ ਚੋਰੀ ਕਰਨੀ ਹੈ, ਉਹਦਾ ਮਿਹਨਤ ਕਰਨੀ ਹੈ, ਮਿਹਨਤ ਕਰਨੀ ਹੈ, ਰੋਟੀ ਖਾਣੀ ਹੈ।
ਹਾਂ, ਹੂੰ, ਆਪਣੇ ਮਿਹਨਤ ਕਰਨੀ ਹੈ। ਹੂੰ ਹੂੰ ਬਾਬਾ ਜੀ, ਪ੍ਰਧਾਨ ਮੰਤਰੀ ਕਿਹੜਾ ਠੀਕ ਲੱਗਿਆ? ਡਾਕਟਰ ਮਨਮੋਹਨ ਸਿੰਘ ਵੀ ਰਹੇ ਨੇ ਦਸ ਸਾਲ, ਦਸ ਸਾਲ ਨਰਿੰਦਰ ਦਸ ਸਾਲ ਨਰਿੰਦਰ ਮੋਦੀ ਰਿਹਾ, ਠੀਕ ਹੈ?
ਉਹਦਾ ਨਹੀਂ ਆਪਾਂ ਨੂੰ, ਉਹ ਇੰਨਾ ਨਹੀਂ ਆਪਾਂ ਨੂੰ ਪਤਾ, ਇਹਨੂੰ ਪਤਾ ਸਾਰਾ, ਇਹਨੂੰ ਆਪ ਦੱਸ ਦੂੰ।
ਉਹ ਵੀ ਪੁੱਛੂੰਗਾ ਉਹਨਾਂ ਵੀ ਮੋਦੀ ਠੀਕ ਲੱਗਿਆ?
ਪਾਪਾ ਤਾਂ ਠੀਕ ਹੈ, ਠੀਕ ਨੇ ਸਾਰੇ ਜਿਹੜੇ ਕੰਮ ਕਰਦੇ ਨੇ, ਬਸ ਜਿਹੜਾ ਕਰਦਾ ਵਧੀਆ
ਅੱਛਾ, ਠੀਕ ਹੈ। ਨਵਿਆਂ ਤੋਂ ਮਤਲਬ ਜਿੰਨੀ ਉਮੀਦ ਸੀਗੀ ਉਹਨਾਂ ਕੁ ਖਰਾ ਉਤਰੇ ਨੇ ਇਹ ਨਵੇਂ?
ਹੈਂ।
ਨਵੀਂ ਸਰਕਾਰ ਉਨੀ ਕੁ ਖਰੀ ਉਤਰੀ ਹੈ?
ਖਰੀ ਤਾਂ ਦੋ ਕੰਮਾਂ ਕਹੇ ਤੇ ਉਹ ਅਜੇ ਕਰੇ ਵੀ ਨਹੀਂ।
ਅੱਛਾ, ਪਹਿਲਾਂ ਵਾਲੇ ਨਾਲੋਂ ਠੀਕ ਨੇ ਵੈਸੇ ਤੁਹਾਡੇ ਹਿਸਾਬ ਨਾਲ ਕਿ ਨਹੀਂ?
ਹਾਂ, ਲੱਗਦੇ ਤਾਂ ਠੀਕ ਹੈ ਤੇ ਜਾਣੀ ਹੁਣ ਕਰੇ ਜਾਂ ਕੰਮੇ ਨਹੀਂ ਕਰੇ ਫੇਰ ਕੀ ਠੀਕ ਆਦੇ ਨੇ,
ਭਗਵੰਤ ਮਾਨ ਤਾਂ ਤੁਹਾਡੇ ਨੇੜੇ ਦਾ ਹੀ ਹੈ ਨਾ?
ਪਤਾ ਨਹੀਂ ਇੱਧਰ ਦੇ ਹੀ ਆ ਕਿਤੇ।
ਅੱਛਾ।
ਉਹ ਬੋ- ਆ ਕਹਿੰਦੇ ਵੀ ਪੈਨਸ਼ਨਾਂ ਵਧਾ ਦਾਂਗੇ, ਉਹ ਨਹੀਂ ਵਧਾਈਆਂ। ਆ ਹਜ਼ਾਰ ਰੁਪਇਆ ਕਹਿੰਦਾ ਜੀ ਦੇਵਾਂਗੇ ਤੀਵੀਆਂ ਨੂੰ, ਉਹ ਨਹੀਂ ਦਿੱਤੇ, ਹੋਰ ਕਰਾਂਗੇ ਕੀ?
ਬਿਜਲੀ ਦਾ ਫਾਇਦਾ ਹੋ ਰਿਹਾ ਜਿਹੜੀ ਮੁਫਤ ਕੀਤੀ ਹੋਈ ਹੈ?
ਬਿਜਲੀ ਬਥੇਰੀ ਹੈ।
ਅੱਛਾ।
ਬਿਜਲੀ ਆਮ ਆਮ ਆਉਂਦੀ ਆਈ ਹੈ।
ਅੱਛਾ।
ਜਿਹੜੀ ਗੱਲ ਹੋਈ ਹੈ।
ਘਰਾਂ 'ਚ ਫਿਰ ਬਿੱਲ ਤਾਂ ਨਹੀਂ ਆਉਂਦਾ ਵੱਧ?
ਨਾ, ਕੋਈ ਬਿੱਲ ਨਹੀਂ ਆਉਂਦਾ।
ਮੋਟਰਾਂ ਦਾ ਕੀ ਸਿਸਟਮ ਰਿਹਾ ਐਤਕੀ?
ਉਹ ਵੀ ਵਧੀਆ ਰਿਹਾ।
ਵਧੀਆ ਰਿਹਾ।
ਵਧੀਆ ਰਿਹਾ।
ਹਾਂ, ਤੁਹਾਡੇ ਇੱਧਰ ਸਿਮਰਨਜੀਤ ਮਾਨ ਦੇ ਵੀ ਕੈਂਡੀਡੇਟ ਖੜੇ ਨੇ ਹਨਾ?
ਹੈਂ?
ਸਿਮਰਨਜੀਤ ਮਾਨ ਨੂੰ ਜਾਣਦੇ ਹੋਣੇ ਹੋ?
ਨਾ ਨਾ, ਆਪਾਂ ਕਿਸੇ ਨੂੰ ਨਹੀਂ ਜਾਣਦੇ, ਪਤਾ ਖੇਤਾਂ ਦੇ ਘਾਹ ਹੋਵਾਂਗੇ।
ਅੱਛਾ,
ਬਸ ਖੇਤਾਂ ਬਸ।
ਠੀਕ ਹੈ।
ਆਪਾਂ ਕੀ ਫਾਇਦਾ ਝੂਠ ਵੱਢ ਕੇ।
ਹਾਂ।
ਹਾਂ, ਜਾਣਦੇ ਆ, ਫਲਾਣਾ ਕਰਦੇ ਆ ਵੀ ਨਾ।
ਅੱਛਾ।
ਆਪਾਂ ਤਾਂ ਜੱਟਾਂ ਦਾ ਖੇਤਾਂ 'ਚ ਰਿਹਾ, ਖੇਤਾਂ ਦੇ ਕੰਮ।
ਐਂ ਦੱਸੋ ਵੀ ਜਿਹੜੇ ਲੀਡਰ ਨੇ ਪੰਜਾਬ ਦੇ ਵਿੱਚ, ਉਹ ਪਾਰਟੀਆਂ ਬੜੀਆਂ ਬਦਲ ਰਹੇ ਨੇ, ਕੋਈ ਕਿੱਧਰ ਜਾ ਰਿਹਾ ਕਿੱਧਰ, ਇਹ ਗੱਲ ਸਹੀ ਹੈ?
ਉਹਨੂੰ ਕਹਿ ਸਕਦੇ ਆਪਾਂ ਜਾਣਦੀ ਨਾ ਕਿਸੇ ਨੂੰ ਐਵੇਂ।
ਅੱਛਾ।
ਇਹ ਮੁੰਡਾ ਜਾਣਦਾ ਵੀ ਦੱਸ ਦੂ।
ਉਂਝ ਕੰਮ ਠੀਕ ਹੈ ਇਹ ਜੇ ਪਾਰਟੀਆਂ ਬਦਲਣੀਆਂ?
ਬ- ਨਾ, ਇਹ ਗਲਤ ਨੇ।
ਅੱਛਾ, ਠੀਕ।
ਇਹ ਠੀਕ ਕਿੱਥੇ ਹੋਣ ਜਾਂ ਇੱਕ ਪਾਸੇ ਖੜਾ ਖੜਾ ਰਹਿ।
ਹੂੰ।
ਕਦੇ ਉਧਰ ਦਾ ਫਾਲਤੂ ਹੋ ਗਿਆ ਬੰਦਾ।
ਇਹ ਜੇ ਕੋਈ ਲਾਲਚ ਵੀ ਜਾਂਦੇ ਨੇ ਫਿਰ?
ਉਹਦੀ ਇੱਜ਼ਤ ਥੋੜੋ ਕਿਹੜਾ ਜਾਵੇ ਉਧਰ ਉਧਰ ਹੀ।
ਹਾਂ।
ਨਾ।
ਠੀਕ ਹੈ, ਧੰਨਵਾਦ ਬਾਬਾ ਜੀ।
ਧੰਨਵਾਦ।
ਬਾਬਾ ਜੀ, ਤੁਹਾਡਾ ਕੀ ਨਾਮ ਹੈ?
ਸੁਰਿੰਦਰ ਸਿੰਘ।
ਬਾਬਾ ਜੀ, ਤੁਸੀਂ ਸਾਰੀਆਂ ਪਾਰਟੀਆਂ ਦੇਖੀਆਂ ਨੇ ਹੁਣ ਤੱਕ, ਕਿਹੜੀ ਵਧੀਆ ਲੱਗੀ ਫਿਰ?
ਵਧੀਆ ਤਾਂ ਬਸ ਸਰਕਾਰੀ ਕੰਮਾਂ ਵਾਸਤੇ congress ਰਹੀ ਆ।
ਅੱਛਾ।
ਹਾਂ, congress ਨੇ ਲੋਕਾਂ ਨੂੰ ਨੌਕਰੀਆਂ ਦਈਆਂ ਨੇ। ਹੁਣ ਆਹ ਇਹ ਇਹ ਤਾਂ ਸਮਾਂ ਖੜਾ ਰਹੇ ਨੇ ਦੂਜੀਆਂ ਪਾਰਟੀਆਂ ਵਾਲੇ ਤਾਂ।
ਕੰਮ ਕਿਹੜੇ ਅਹ, ਕਿਹੜੇ ਹੋਰ ਕੀਤੇ ਉਹਨਾਂ ਨੇ ਜਿਹੜੇ ਤੁਹਾਡੇ ਧਿਆਨ ਚ ਹੋਣ?
ਜਿਵੇਂ ਹਸਪਤਾਲ ਤੇ ਪਹਿਲਾਂ ਕਿੰਨਾ ਕਿੰਨਾ ਵਧੀਆ ਹੁੰਦੇ ਤੇ ਉਹ, ਜਦ ਤੋਂ ਅਕਾਲੀ ਆ ਗਏ ਨਾ ਭੱਠਾ ਬਿਠਾਤਾ ਜਮੀ।
ਹਾਂ।
ਬਾਕੀ ਮੈਂ ਰੋਡਵੇਜ਼ 'ਚ ਨੌਕਰੀ ਕਰੀ ਆ ਹੁਣ ਤੱਕ।
ਹੂੰ।
ਜਿੰਨਾ ਚਿਰ congress ਰਹੀ ਆ, ਨਵੀਆਂ ਗੱਡੀਆਂ ਹੀ ਪੈਂਦੀਆਂ ਰਹੀਆਂ ਨੇ, ਨਵੇਂ ਮੁਲਾਜ਼ਮ ਵੀ ਭਰਤੀ ਹੁੰਦੇ ਰਹੇ ਨੇ। ਇਹਨਾਂ ਨੇ ਆ ਕੇ ਬੇੜਾ ਬਿਠਾਇਆ ਬਾਦਲ ਨੇ।
ਡਾਕਟਰ ਮਨਮੋਹਨ ਸਿੰਘ ਦੀ ਗੱਲ ਕਰਾਂ ਜੇ ਮੈਂ ਤਾਂ ਉਹ ਪ੍ਰਧਾਨ ਮੰਤਰੀ ਠੀਕ ਸੀ ਕਿ ਨਰਿੰਦਰ ਮੋਦੀ?
ਨਰਿੰਦਰ ਮੋਦੀ ਵਧੀਆ।
ਅੱਛਾ, ਉਹ ਕਿਉਂ?
ਹਾਂ, ਉਹ ਬਹੁਤ ਤਰ੍ਹਾਂ ਦੇ ਕੰਮ ਕਰੇ ਨੇ। ਦੇਖੋ ਆਪਣੇ ਇੱਧਰ ਜੰਮੂ ਕਸ਼ਮੀਰ ਦਾ ਮਸਲਾ ਹੱਲ ਕੀਤਾ ਉਹਨੇ, ਇੱਧਰ ਅਯੁੱਧਿਆ ਦਾ ਮਸਲਾ ਹੱਲ ਕੀਤਾ, ਯਾਨੀ ਬਹੁਤ ਉਹਦੇ ਨਾਲ ਫਰਕ ਆ।
ਹੂੰ। ਹੂੰ।
ਉਹ ਤਾਂ ਘਪਲਿਆਂ ਦੀ ਸਰਕਾਰ ਸੀ ਉਹ ਟਾਈਮ 'ਚ, ਘਪਲੇ ਬਹੁਤ ਹੋਏ ਨੇ।
ਹੂੰ। ਹੂੰ। ਤੁਹਾਡੇ ਫਿਰ congress ਦੀ ਇੱਧਰ ਐਮ ਐਲ ਏ ਕਿਹੜੇ ਸੀਗੇ ਪਹਿਲਾਂ?
ਪਹਿਲਾਂ ਰਾਜਾ ਹੀ ਹੁੰਦਾ ਸੀ ਆਪਣੇ।
ਸਤਾਰਾਂ ਦੇ ਵਿੱਚ ਨਾ?
ਹਾਂ।
ਹਾਂ, ਇਸ ਸੀਟ ਤੋਂ ਹੀ ਜਿੱਤਦੇ ਰਹੇ ਨੇ ਨਾ। ਤੇ ਕਈ ਕਹਿੰਦੇ ਨੇ ਵੀ ਉਹਨਾਂ ਨੇ ਮੂੰਹ ਨਹੀਂ ਦਿਖਾਇਆ ਹੈਗਾ ਪੰਜ ਸਾਲ, ਇਹ ਗੱਲ ਸਹੀ ਹੈ?
ਮੂੰਹ ਨੂੰ ਕੀ ਆ, ਇੱਥੇ ਪਟਿਆਲੇ ਦਾ ਤਾਂ ਸੀ ਉਹ, ਉੱਥੇ ਦਿਖਾਉਣ ਦੀ ਕੀ ਲੋੜ ਸੀ?
ਆਪ ਜਾ ਕੇ ਬੱਸ ਚੜ੍ਹ ਕੇ ਬੱਸ ਚੜ੍ਹਨਾ ਵੀ ਦੇਖ
ਹੋਰ ਹਾਂ, ਹਾਂ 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 ਬਿਲਕੁਲ।
ਆਪ ਦੇਖ ਲਓ ਤੁਸੀਂ। ਅੱਛਾ।
ਹਾਂ।
ਉਹ ਕੀ ਕਹਿੰਦੇ ਵੀ ਭਗਵੰਤ ਮਾਨ ਕਹਿੰਦੇ ਨੇ ਮਹਿਲ ਦੇ ਕੁੰਡੇ ਬੰਦ ਰੱਖੇ।
ਹੁੰਦੇ ਰਹਿਣ ਤੇ ਠੀਕ ਸੀ ਸਾਡੇ ਵਾਸਤੇ ਤਾਂ।
ਭਗਵੰਤ ਮਾਨ ਕਹਿੰਦੇ ਵੀ ਇਹਨੇ ਮਾ- ਮਹਿਲ ਦੇ ਦਰਵਾਜ਼ੇ ਬੰਦ ਰੱਖੇ ਨੇ ਅੰਦਰੋਂ, ਸਹੀ ਗੱਲ ਹੈ ਇਹ?
ਨਾ ਨਾ, ਸਭ ਝੂਠੀ ਗੱਲ।
ਜਾਂਦੇ ਤੇ ਸਭ ਨੂੰ ਮਿਲਦਾ ਸੀ।
ਅੱਛਾ, ਤੇ ਉਹਨਾਂ ਦੀ ਧਰਮ ਪਤਨੀ ਮਹਾਰਾਣੀ ਪ੍ਰਨੀਤ ਕੌਰ ਤੁਹਾਡੇ ਇੱਥੇ ਐਮਪੀ ਰਹੇ ਨੇ, ਹੈ ਨਾ?
ਹਾਂ ਹਾਂ ਹਾਂਜੀ, ਆਉਂਦੇ ਨੇ ਬਿਲਕੁਲ।
ਉਹ ਆਉਂਦੇ ਸੀ? ਠੀਕ ਹੈ। ਹੁਣ ਤਾਂ ਚਲੋ ਬੀਜੇਪੀ ਚਲੇ ਗਏ ਹੈ।
ਹਾਂ, ਹੂੰ
ਫਿਰ ਗਲਤ ਕਰਿਆ ਕਿ ਸਹੀ ਕਰਿਆ ਉਹਨਾਂ ਨੇ?
ਉਹਨਾਂ ਦੀ ਮਰਜ਼ੀ, ਹੁਣ ਕੀ ਕਹੀਏ। ਉਹ ਉਹਨੂੰ ਉੱਪਰਲੀਆਂ ਸਰਕਾਰ ਆਪਣੇ ਉਹਨਾਂ ਨੇ ਪਾਰਟੀਆਂ ਨੇ ਇਹਨਾਂ ਦੀਆਂ, ਉਹਨਾਂ ਨੇ ਖੱਜਲ ਖੁਆਰ ਨਹੀਂ ਕੀਤਾ ਕੈਪਟਨ ਨੂੰ। ਤਿੰਨ ਮਹੀਨੇ ਕਿਉਂ ਬਦਲਿਆ ਉਹਨੂੰ?
ਹੂੰ।
ਉਹ ਹੱਕ ਸਮਝੀ ਉਹਨੇ ਵੈਸੇ।
ਫਿਰ navjotsidhu ਨੇ ਕਰਿਆ ਸੀ ਉਹਦਾ ਕੰਮ ਜਿਹਾ ਇਹਨਾਂ ਦਾ, ਉਹ ਠੀਕ ਸੀ? navjotsidhu ਠੀਕ ਹੈ?
ਕੋਈ ਠੀਕ ਠੂਕ ਤਾਂ ਹੈ ਜੀ ਉਹ ਵੀ ਹਾਂ, ਮਗਰ ਪਿਆਰਿਆ ਹੋਇਆ ਕੁਛ ਹੈ ਨਹੀਂ ਉਦੋਂ।
ਅੱਛਾ, ਉਹਨਾਂ ਨੂੰ ਅਹੁਦਾ ਵੀ ਨਹੀਂ ਦਿੱਤਾ ਕੋਈ ਨਵੇਂ ਸਿੱਧੂ ਨੂੰ, ਇਹ ਕਾਹਤੋਂ?
ਹਾਂ ਹਾਂ, ਇਹ ਤਾਂ ਹੁਣ ਦੇਖੋ ਕੈਪਟਨ ਨਾਲ ਹੁਣ ਟੱਕਰ ਕਿਉਂ ਲਈ ਉਹਨੇ?
ਹੂੰ
ਨੀਵਾਂ ਹੋ ਕੇ ਚੱਲਦਾ ਸਭ ਕੁਝ ਮਿਲ ਜਾਂਦਾ ਕਿ ਨਹੀਂ?
ਹੂੰ, ਠੀਕ ਹੈ।
ਹੂੰ
ਤੇ ਜਿਹੜੇ ਹੁਣ ਤੁਹਾਡੇ ਉਮੀਦਵਾਰ ਖੜੇ ਨੇ ਪਟਿਆਲੇ ਤੋਂ, ਐਨ ਕੇ ਸ਼ਰਮਾ akalidal ਤੋਂ ਨੇ, ਉਧਰੋਂ ਮਹਾਰਾਣੀ ਪ੍ਰਨੀਤ ਕੌਰ bjp ਤੋਂ ਖੜੇ ਨੇ, ਡਾਕਟਰ ਧਰਮਵੀਰ ਗਾਂਧੀ ਵੀ ਖੜੇ ਨੇ ਤੇ ਡਾਕਟਰ ਬਲਬੀਰ ਸਿੰਘ ਵੀ ਖੜੇ ਨੇ। ਇਹਨਾਂ ਦੇ ਵਿੱਚੋਂ ਫਿਰ ਤੁਸੀਂ congress ਪਾਰਟੀ ਨਾਲੋਂ ਕਿ ਆਪਣੇ congress ਦੇ ਉਮੀਦਵਾਰ ਨਾਲੋਂ?
ਦੋਨੇ ਤਰ੍ਹਾਂ ਹੋ ਗਿਆ ਜੀ। congress ਪਾਰਟੀ ਵੀ ਠੀਕ ਆ ਸਾਡੇ ਵਾਸਤੇ, ਬਾਕੀ ਧਰਮਵੀਰ ਗਾਂਧੀ ਵੀ ਸਹੀ ਆ। ਅਸੀਂ ਤਾਂ ਗਾਂਧੀ ਨੂੰ ਪਾਵਾਂਗੇ।
ਅੱਛਾ, ਇਹ ਨਾ ਜਿਹੜੇ ਗਾਂਧੀ ਤੇ ਬਹੁਤ ਜ਼ਿਕਰ ਕਰਦੇ ਨੇ ਲੋਕ ਪਿੰਡਾਂ 'ਚ, ਕਾਰਨ ਕੀ ਹੈ? ਉਹਨਾਂ ਨੇ ਤੁਹਾਨੂੰ ਕੀ ਸਹੂਲਤ ਦਿੱਤੀ ਜਾਂ ਫਿਰ ਪੋਸਤ ਦੀ ਖੇਤੀ ਕਰਕੇ ਉਧਰ?
ਉਹ ਕੁਛ ਉਹ ਵੀ ਹੈ ਗੱਲ, ਬਾਕੀ ਉਹ ਮਰੀਜ਼ਾਂ ਦਾ ਭਲਾ ਉਹ ਕਰਦਾ।
ਅੱਛਾ।
ਹਾਂ, ਕੋਈ ਜਿਹੜਾ ਵਗ ਗਿਆ ਕੋਈ ਉਹ ਉਹਨੂੰ ਪਹਿਲਾਂ ਹੀ ਕਹਿ ਦਿੰਦਾ ਆਪ ਟੈਸਟ ਕਰਾ ਕੇ ਲਿਆਓ, ਉਹਨੂੰ ਕਹਿ ਦਿਓ ਕਮਿਸ਼ਨ ਨਹੀਂ ਲੈਣਾ ਗਾਂਧੀ ਨੇ ਸ਼ਰੇਆਮ।
ਹੂੰ
ਹਾਂ, ਤਿੰਨ ਚਾਰ ਵਾਰ ਚਾਹ ਬਣਾਈ ਜਾਂਦਾ, ਜੇ ਕੋਲੇ ਨਹੀਂ ਪੈਸੇ ਕੋਈ ਗੱਲ ਨਹੀਂ, ਇਸ ਤਰ੍ਹਾਂ ਹੀ ਲੈ ਜਾਓ ਦਵਾਈ। ਕੋਈ ਕਰਦਾ ਡਾਕਟਰ ਜਿਹੜਾ ਕੁਛ ਉਹਨੇ ਕਰਿਆ?
ਹੂੰ। ਐਤਕੀ ਫਿਰ ਵੀ ਜਿਤਾਉਂਗੇ ਉਧਰ ਹੀ।
ਹਾਂ, ਜਿਤਾਉਣਾ।
ਧੰਨਵਾਦ ਜੀ। ਤਾਂ ਹੋਰ ਵੀ ਸਾਡੇ ਨਾਲ ਬਹੁਤ ਸਾਰੇ ਬਜ਼ੁਰਗ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਬਾ ਜੀ, ਕੀ ਨਾਮ ਹੈ?
ਰੋਹੀ ਸਿੰਘ।
ਠੀਕ ਹੈ ਬਾਬਾ ਜੀ, ਕਿਵੇਂ ਦੇਖ ਰਹੇ ਹੋ ਤੁਸੀਂ? ਤੁਹਾਨੂੰ ਸਾਰੇ ਉਮੀਦਵਾਰ ਪਤਾ ਹੋਣੇ ਨੇ ਜਿਹੜੇ ਤੁਹਾਡੇ ਖੜੇ ਨੇ, ਹਨਾ? ਤੇ ਫਿਰ ਉਮੀਦਵਾਰ ਠੀਕ ਲੱਗਿਆ ਜਾਂ ਪਾਰਟੀ ਦੇਖ ਕੇ ਅੱਗੇ ਚੱਲੋਗੇ?
ਇਹੀ ਗਾਂਧੀ ਉਹ ਲੋਟ ਆ ਸਾਡੇ ਵੈਸੇ, ਬੜੇ ਆਮ ਜ਼ਿਮੀਂਦਾਰਾਂ ਵਾਸਤੇ, ਇਹਨਾਂ ਵਾਸਤੇ ਡਾਕਟਰ ਹਰ ਟਾਈਮ ਹਾਜ਼ਰ ਮਿਲਦਾ, ਦਵਾਈ ਵਧੀਆ ਦਿੰਦੇ ਨੇ, ਉਹ ਵੀ ਬੋਲ ਬਾਣੀ ਬਹੁਤ ਵਧੀਆ।
ਹੂੰ, ਠੀਕ ਹੈ।
ਲੀਡਰ ਵਾਲੀ ਕੰਮ ਹੈ ਨਹੀਂ ਇਹਨਾਂ ਲਵੇ, ਵਧੀਆ ਨੇ।
ਹੂੰ।
ਇਹਨਾਂ ਨੂੰ ਚਾਹਣਾ ਹੈਗੀ ਆ ਪਾਉਣ।
ਇਹ ਪਰ congress ਪਾਰਟੀ 'ਚ ਆ ਗਿਆ ਨਾ, ਪਹਿਲਾਂ ਉਹ ਦੂਜੇ ਪਾਸੇ ਸੀ।
ਪਾਰਟੀ ਕਿਸੇ ਨੇ ਬਾਹਰ ਬੰਦੇ ਨੂੰ ਦੇਖ ਕੇ ਵੋਟ ਪਾਉਣੀ ਆ, ਬੰਦੇ ਤੋਂ ਕੰਮ ਲੈਣਾ।
ਅੱਛਾ। ਹਾਂ,
ਕੱਲ੍ਹ ਨੂੰ ਪਿੰਡ ਦਾ ਸਾਡੇ ਗਾਂਧੀ ਕੁਛ ਸ਼ਰਮ ਖਾਊ ਇਲਾਕੇ ਦਾ, ਬਾਹਰਲਾ ਝੁੱਗੀ ਚੱਕ ਕੇ ਆਪਣਾ ਤੁਰ ਜਾਣਾ। ਪੰਜ ਸਾਲ ਮੂਹਰੇ ਦਿਖਾਉਣੀ, ਹੁਣ ਦੁਕਾਨ 'ਤੇ ਜਾ ਕੇ ਗਾਹ ਪਾ ਲਾਂਗੇ ਨੇ, ਦਵਾਈ ਨਾ ਦੇ, ਹੋਰ ਨਹੀਂ ਦੇ ਦੇ ਸਕਦਾ ਕੁਛ, ਇਹ ਗੱਲ ਕਹਿ ਸਕਦੇ ਹਾਂ।
ਠੀਕ ਹੈ।
ਕਿਉਂ ਝੁੱਗਾ ਚੱਕ ਕੇ ਬਾਹਰ ਚੰਡੀਗੜ੍ਹ ਆ ਬੱਗਿਆ, ਜੇ ਚੰਡੀਗੜ੍ਹ ਕਿੱਥੇ ਟੁੱਲਾਂਗੇ ਕਿਹੜਾ
ਹਾਂ, ਦਵਾਈ ਤਾਂ ਭਗਵੰਤ ਮਾਨ ਕਹਿ ਰਹੇ ਨੇ ਵੀ ਅਸੀਂ ਸਾਰੀ ਮੁਫਤ ਕਰੀ ਹੋਈ ਹਸਪਤਾਲਾਂ 'ਚ।
ਉਹ ਉਹ ਸਵੀਕਾਰਤਾ ਇਲਾਜ ਨਾਲ ਸੌ ਤਰ੍ਹਾਂ ਦੀ ਹੁੰਦੀ ਆ, ਕਿਸੇ ਨੂੰ ਕਈ ਤਰ੍ਹਾਂ ਦੀ, ਕਿਸੇ ਕਈ ਤਰ੍ਹਾਂ ਦੀ ਆ, ਫੇਰ ਵੀ ਫਾਇਦਾ ਤਾਂ ਫਾਇਦਾ ਹੀ ਆ।
ਹਾਂ ਹਾਂ
ਫੇਰ ਵੀ ਸਾਡੇ ਵਾਸਤੇ ਠੰਡਾ ਝੋਲਦਾ ਉਹ।
ਹਾਂ, ਹੂੰ, ਠੀਕ ਹੈ।
ਪਹਿਲਾਂ ਆਮ ਪਾਰਟੀ 'ਚ ਵੀ ਰਿਹਾ ਉਹ, ਫੇਰ ਵੀ ਚੰਗਾ ਰਿਹਾ।
ਮਤਲਬ ਜੇਕਰ ਗੱਲ ਕੀਤੀ ਜਾਵੇ, ਪ੍ਰਧਾਨ ਮੰਤਰੀ ਪਹਿਲਾਂ ਡਾਕਟਰ ਮਨਮੋਹਨ ਸਿੰਘ ਰਹੇ ਨੇ ਦਸ ਸਾਲ, ਹੁਣ ਨਰਿੰਦਰ ਮੋਦੀ ਦਸ ਸਾਲ, ਇਹਨਾਂ 'ਚੋਂ ਕਿਹੜਾ ਵਧੀਆ ਲੱਗਿਆ? ਕਿਉਂਕਿ ਮਸਲਾ ਹੁਣ ਫੇਰ ਪ੍ਰਧਾਨ ਮੰਤਰੀ ਦਾ।
ਇਹਨਾਂ ਦਾ ਕਿਹੜਾ ਵਧੀਆ ਹੋਣਾ, ਦੋਨਾਂ ਦੇ ਸਭ ਖਾਓ ਪੀਓ ਐਸ਼ ਕਰੋ, ਇਹਦਾ ਇਹੋ ਕੰਮ ਕਰਨ ਵਾਲੇ ਨੇ। ਚੌਧਰ ਕਰ ਗਏ, ਮੁੜ ਵਗ ਗਏ ਹੈ। ਇਹ ਵੀ ਚੰਗੇ ਨੇ, ਪਰ ਕਰਨ ਕੀ, ਕੀ ਲੀਡਰ ਆਪਣੀ ਚੌਧਰ ਘੋਟਦੇ ਨੇ, ਕੋਈ ਕਿਸੇ ਵਾਸਤੇ, ਗਰੀਬ ਵਾਸਤੇ ਕੋਈ ਵੀ ਨਹੀਂ ਸੋਚਦਾ। ਅਮੀਰਾਂ ਦੇ ਨੇ ਨਾ ਉਹ ਬਈ ਕਿੱਦਾਂ ਮਰਜ਼ੀ ਲਈ ਜਾਣ।
ਤੁਸੀਂ ਨਵੀਂ ਉਮੀਦ ਨਾਲ ਨਵੀਂ ਪਾਰਟੀ ਲੈ ਕੇ ਆਏ ਸੀ, ਆਮ ਆਦਮੀ ਪਾਰਟੀ, ਠੀਕ ਹੈ, ਪੰਜਾਬ ਦੇ ਵਿੱਚ ਇਹ ਕਿੰਨਾ ਕੁ ਖਰਾ ਉਤਰੇ ਤੁਹਾਡੀਆਂ ਉਮੀਦਾਂ ਤੇ?
ਖਰੇ ਉਤਰੇ ਨੱਥ ਉਹਨਾਂ ਲਈ ਪਾਈ ਹੋਈ ਹੈ, ਇਹ ਕੀ ਕਰਨਗੇ ਵਿਚਾਰੇ? ਜਾ ਜਾ ਕੇ ਤੂੰ ਆਪਾਂ ਕਿਸੇ ਨੇ ਨੌਕਰ ਰੱਖੇ ਹੋਏ ਆ, ਮੂਹਰੇ ਛੋਟੇ ਆ, ਆ ਮਾਲਕ ਕਰਨੇ ਆ, ਮਾਲਕ ਨੇ ਕੰਮ ਕਰਨਗੇ ਉਹੀ ਕਰਨਗੇ। ਮੂਹਰੇ ਖਿੱਚੀਆਂ ਘੜੀਸੀਆਂ ਇਹਨਾਂ ਨੂੰ ਫਿਰਦੇ ਆ ਵਿਚਾਰਿਆਂ ਨੂੰ। ਕਿ ਚੱਲਦੀ ਆ ਮੋਦੀ ਦੀ ਹੈ ਨਾ, ਸੈਂਟਰ ਮੋਦੀ ਦਾ ਆ ਗਿਆ।
ਤੁਹਾਡੇ ਐਮ ਐਲ ਏ ਦੇਵਮਾਨ ਨੇ ਆਉਂਦੇ ਨੇ ਉਰੇ?
ਹਾਂਜੀ, ਆਉਂਦੇ ਨੇ, ਆਏ ਨੇ, ਦੋ ਕਿੱਲਾ ਆਏ ਨੇ ਪਿੰਡ 'ਚ ਸਾਡੇ।
ਅੱਛਾ।
ਮੱਧ ਕੇ ਤਾਂ ਨਹੀਂ ਆਏ, ਦੋ ਕਿੱਲਾ ਆਏ ਨੇ।
ਪਹਿਲਾਂ ਧਰਮਸੋਤ ਕਿੰਨੀ ਕੁ ਵਾਰ ਆਉਂਦੇ ਸੀ?
ਉਹ ਕਦੇ ਭੁੱਲੇ ਫੁੜਕੇ ਕੇ ਭੋ ਭਗਤੇ ਆ ਗਿਆ, ਬੁਲਾ ਲਿਆ ਆ ਤਾਂ ਆ ਗਿਆ। ਉਹਦੇ ਦੋਏ ਨਾ ਨਾ ਅਕਾਲੀ ਆਏ ਨੇ ਜ਼ਿਆਦੇ ਨਾ ਉਹ ਨੇ।
ਉਹਨਾਂ ਦੇ
ਪੰਜ ਚਾਰ ਸਾਲਾਂ ਵੋਟਾਂ ਬਾਅਦ ਬਥੇਰੇ ਆਉਂਦੇ ਹੁੰਦੇ ਤੇ।
ਉਹਨਾਂ ਦੇ ਇਲਜ਼ਾਮ ਬੜੇ ਸੀ ਹਨਾ, ਕਈ ਮਾਮਲਿਆਂ 'ਚ ਅੰਦਰ ਜਾਏ, ਇੱਕ ਸਕਾਲਰਸ਼ਿਪ ਵਾਲਾ ਪਿਆ, ਬੱਚੇ ਬੱਚੇ ਕਹਿੰਦੇ
ਉਹ ਇਹ ਬਈ ਨਾ ਡਰਾਮਾਬਾਜ਼ੀ ਹੁੰਦੀ ਹੈ ਇਹਨਾਂ ਦੀ। ਇਹ ਵੀਹ ਕਿਹੜਾ ਜਾਂਦੇ, ਵੀਹ ਅੰਦਰ ਨੇ। ਇਹ ਅੰਦਰ ਵੀ ਉਹੀ ਰਾਜ ਹੈ ਨਾ ਵੀ ਬਾਹਰ ਵੀ ਉਹੀ ਨੇ। ਅੰਦਰ ਵੀ ਖਾਣਾ ਉਹੀ ਮਿਲਦਾ ਇਹਨਾਂ ਨੂੰ। ਔਰ ਅੰਦਰ ਤਾਂ ਹੋਈ ਹੈ ਜੇ ਕੋਈ ਭੁੱਖਾ ਉੱਕਣ ਕੈਦੀਆਂ ਵਾਂਗੂ ਰਹਿਣਾ ਤਾਂ ਕਹਿ ਸਕਦੇ ਆ ਇਹਨਾਂ ਨੂੰ, ਅੰਦਰ ਬਾਹਰ 'ਚ ਕੋਈ ਫਰਕ ਨਹੀਂ ਇਹਨਾਂ ਦਾ।
ਅੰਦਰ ਐਸ਼ ਕਰਦੇ ਨੇ।
ਐਸੇ ਹੁੰਦੀ ਇਹਨਾਂ ਦੀ, ਬੜੇ ਲੋਕਾਂ ਦੀ ਐਸੇ ਹੁੰਦੀ ਹੈ ਜੀ, ਇੱਕ ਗਰੀਬ ਨੂੰ ਹੁੰਦਾ ਜੋ ਕੁਛ ਹੁੰਦਾ।
ਠੀਕ ਹੈ।
ਗਰੀਬ ਦੇਖ ਲਓ ਵੀ ਜਿਹੜੇ ਰੁਲਦੇ ਫਿਰਦੇ ਨੇ, ਅਮੀਰ ਹਜੇ ਵੀ ਬੈਠੇ ਨੇ। ਹਾਂ, ਚਿੱਟਾ ਵਿਕਦਾ, ਸਭ ਕੁਛ ਵਿਕਦਾ, ਰੋਜ਼ ਖਬਰਾਂ ਆਉਂਦੀਆਂ ਨੇ। ਉਹ ਕਿੱਥੋਂ ਆਉਂਦੀਆਂ ਨੇ, ਕਿੱਥੋਂ ਨਸ਼ਾ ਮਿਲਦਾ? ਜੇ ਅਮੀਰੇ ਭੇਜਦੇ ਨੇ ਇਹ, ਹੋ ਕੇ ਗਰੀਬ ਬੰਦਾ ਥੋੜ੍ਹਾ ਲੈ ਜੂ ਅੰਦਰ।
ਜਿਵੇਂ ਜਿਵੇਂ ਤੁਸੀਂ ਧਰਮਵੀਰ ਗਾਂਧੀ ਦੀ ਗੱਲ ਕਰੀ ਹੈ ਤੇ ਉਧਰ ਨਸ਼ੇ ਦੀ ਵੀ ਗੱਲ ਕਰੀ ਹੈ ਤੁਸੀਂ। ਧਰਮਵੀਰ ਗਾਂਧੀ ਕਹਿੰਦੇ ਵੀ ਜੇ ਪੋਸਤ ਦੀ ਖੇਤੀ ਭੁੱਕੀ ਅਫੀਮ ਦੀ ਪੰਜਾਬ 'ਚ ਹੋਵੇ ਵੀ ਨੌਜਵਾਨ ਵੀ ਬਚ ਜਾਣਗੇ, ਕਿਸਾਨ ਵੀ ਬਚ ਜਾਣਗੇ, ਇਹ ਗੱਲ ਸਹੀ ਹੈ?
ਇਹ ਗੱਲ ਪਿੱਛੇ ਇਹ ਗੱਲਾਂ, ਇਹ ਇਹ ਬੁੜਿਆਂ ਦੀ ਗੱਲਾਂ, ਇਹ ਕਹਾਣੀਆਂ ਨੇ ਪੁਰਾਣੀਆਂ ਵੀ ਉਹ ਚੰਗਾ ਨਸ਼ਾ ਤੀ, ਕੰਮ ਕਰਦਾ ਸੀ ਖਾ ਕੇ, ਕੋਈ ਕਿਸੇ ਟੱਕਰ ਨਹੀਂ ਵਾਲੇ, ਲੜਦਾ ਨਹੀਂ, ਕੋਈ ਨਸ਼ਾ ਪੱਤਾ ਹੋ ਗਲਤ ਕੰਮ ਨਹੀਂ ਕਰਦੇ, ਉਹ ਤਾਂ ਚੰਗਾ ਵੀ ਰਹਿ ਗਿਆ। ਨਸ਼ਾ ਤਾਂ ਸਾਰੇ ਹੀ ਮਾੜੇ ਨੇ ਵੈਸੇ, ਸੁਧਰਾ ਸੁੱਧੇ ਕਹੇ ਰੱਬ ਨੇ ਬੰਦਾ ਬੰਦਾ ਭੇਜਿਆ ਉਹੀ ਵਗ ਜੇ ਉਹ ਵਧੀਆ, ਪਰ ਉਹ ਦਵਾਈਆਂ 'ਚ ਪੈਂਦਾ, ਸਭ ਕੁਛ ਕਰਦੇ, ਉਹ ਇਲਾਜ ਫੇਰ ਵੀ ਚੰਗੇ ਆ, ਨਸ਼ਾ ਉਹ ਆਏ ਨਸ਼ਿਆਂ ਨੂੰ ਠੀਕ ਆ।
ਇਹ ਜਿਹੜੇ ਪਹਿਲਾਂ ਮੈਨੂੰ ਲੱਗਦਾ ਪੰਜਾਹ ਸੱਠ ਚਾਲੀ ਪੰਜਾਹ ਸਾਲ ਪਹਿਲਾਂ ਆ ਆਪਣਾ ਜੀ ਚਾਲੀ ਪੰਜਾਹ ਸਾਲ ਪਹਿਲਾਂ ਜਿਹੜੇ akalidal ਨੇ ਲਾਇਸੈਂਸ ਵੀ ਬਣਾਏ ਹੋਏ ਸੀ ਹਨਾ ਜਥੇਦਾਰਾਂ ਦੇ,
ਬਣੇ ਹੋਏ ਤੇ ਹਾਂ ਅਫੀਮ ਦੇ ਨੇ, ਹਾਂ ਅਫੀਮ ਦੇ ਬਣੇ ਹੋਏ ਤੇ ਲੋਕਾਂ ਨੇ ਬਹੁਤ।
ਹੁਣ ਹੈਗਾ ਕਿਸੇ ਕੋਲ ਤੁਹਾਡੇ ਧਿਆਨ 'ਚ?
ਸਾਡੇ ਪਿੰਡ 'ਚ ਕੋਈ ਹੋਣਾ ਹੀ ਮੇਰਾ ਹੁਣ ਤਾਂ ਨਹੀਂ ਹੋਣਾ ਅਫੀਮ ਵਾਲਾ, ਹੁਣ ਨਹੀਂ ਕੋਈ ਹੈਗਾ।
ਕੈਂਸਲ ਕਰਤੇ ਹੋਣੇ ਹਨਾ?
ਕੈਂਸਰ ਨਹੀਂ ਮਿਲਦੀ ਹੈਗੀ ਨੇ, ਹੈਗੇ ਨੇ।
ਹਾਂ,
ਇੱਕ ਆ ਚੌਦਾਂ ਦੀ ਆ ਹੁਣੇ ਮਰਿਆ, ਮੈਂ ਦੋ ਤਿੰਨ ਕੁ ਸਾਲ ਹੋਏ ਨੇ।
ਅੱਛਾ, ਮਿਲਦੀ ਰਹੀ ਆ ਹਸਪਤਾਲ ਚੋਂ ਹੈਂ।
ਉਹਨੂੰ ਫੇ ਫੀਮ ਮਿਲਦੀ ਹੁੰਦੀ ਸੀ ਹਰ ਟਾਈਮ, ਇੰਨੀ ਸਟਰਾਂਗ ਜੇਬ 'ਚ ਰੱਖਦਾ ਸੀ ਉਹ।
ਅੱਛਾ,
ਲੰਬੜਦਾਰ ਹੁੰਦਾ ਸੀ ਉਹ, ਹਰ ਟਾਈਮ ਜੇਬ 'ਚ ਸੰਸਦ ਦੇ ਵੀ ਦਿਖਾਉਂਦਾ, ਕੋਈ ਪੁਲਿਸ ਫੜਦੀ ਨਹੀਂ ਸੀ।
ਠੀਕ ਹੈ। ਹਾਂ, ਉਹਦਾ ਓਕੇ, ਉਵੇਂ ਚਾਹੀਦਾ ਫਿਰ ਸਿਸਟਮ।
ਪਟਿਆਲਾ ਪਟਿਆਲਾ ਮਿਲਦੀ ਸੀ ਉਹਨੂੰ। ਹਾਂ, ਜੇ ਹੁਣ ਜੇ ਗੌਰਮੈਂਟ ਚਾਹੇ ਸਭ ਕੁਛ ਬਣ ਜਾਏ, ਜੇ ਚਾਹੁੰਦੀ ਨੇ, ਉਹਦਾ ਇਹ ਚੀਜ਼ ਦਾ ਵਿਰੁੱਧ ਨੇ। ਕੋਈ ਗਰੀਬ ਬਤਾਹਾਂ ਨਾ ਉੱਠ ਖੜੇ, ਥੱਲੇ ਹੀ ਰਹਿਣ ਦੇ।
ਹੂੰ।
ਉਹ ਆਪਣੇ ਜੇਬਾਂ ਦੇਖਣੀਆਂ ਭਰੀਆਂ ਆਪਣੇ ਤੁਰ ਗਏ।
ਸ਼ਰਾਬ ਦੇ ਠੇਕੇ ਵੀ ਤਾਂ ਹੈਗੇ ਨੇ।
ਸ਼ਰਾਬ ਕੋਈ ਹੋਰ ਚੀਜ਼ ਹੈ, ਇਹ ਕੋਈ ਹੋਰ ਚੀਜ਼ ਹੈ, ਉਹ ਕੁਛ ਹੋਰ ਚੀਜ਼ ਹੈ, ਚਿੱਟਾ ਹੋਰ ਚੀਜ਼ ਆ। ਚਿੱਟਾ ਸ਼ਰਾਬ ਘਰ ਤਾਂ ਹੀ ਪੱਟਦੀ, ਕੁਛ ਪੱਟਦੀ ਆ ਸਾਰਿਆਂ ਨੂੰ। ਦਾਰੂ ਵੀ ਮਾੜੀ ਆ ਪੀਣ ਵੇਲੇ।
ਹੂੰ।
ਨਸ਼ਾ ਕੋਈ ਵੀ ਆਪਾਂ ਕਹਿੰਦੇ ਪਹਿਲਾਂ ਕਹਿ ਕੇ ਨਸ਼ਾ ਇੱਕ ਵੀ ਚੀਜ਼ ਨਹੀਂ ਚੰਗਾ ਹੈਗਾ।
ਠੀਕ ਹੈ, ਠੀਕ ਹੈ।
ਕਿਹਾ ਰੱਬ ਨੇ ਬੰਦਾ ਭੇਜਿਆ ਉਹ ਹੈ ਹੀ ਜਾਵੇ, ਉਹਦੇ ਵਰਗਾ ਰੀਸ ਨਹੀਂ ਹੈਗੀ, ਤਾਂ ਦੱਸ ਦਿਓ।
ਹੂੰ, ਸਹੀ ਹੈ।
ਅਤੇ ਫਿਰ ਬਾਕੀ ਰੋਗ ਨੇ ਨਾ, ਕਿੰਨੇ ਮਰਜ਼ੀ ਲਾ ਲਓ, ਹਰ ਕਿਸੇ ਨੂੰ ਇਸ਼ਕ ਦਾ ਰੋਗ, ਕੋਈ ਦਾਰੂ ਦਾ, ਕੋਈ ਕਾਸੇ ਦਾ, ਕੋਈ ਕਾਸੇ ਦਾ। ਕੀ ਜੁੜਾ ਕਹਿੰਦਾ ਇਹ ਬੰਦਾ ਜਦ ਨੂੰ ਸੁਰਤ ਸਮਝਦੀ ਆ ਪੰਦਰਾਂ ਸੋਲਾਂ ਸਾਲ ਤੋਂ ਬਾਅਦ ਆ, ਇਹ ਰੋਗ ਲੱਗਣੇ ਸ਼ੁਰੂ ਹੋ ਜਾਂਦੇ ਨੇ।
ਹੂੰ।
ਇਹ ਤੀਹ ਬੱਤੀ ਸਾਲ ਰੋਗ ਲੱਗੀ ਜਾਂਦੇ ਨੇ। ਜੇ ਉਹ ਰੋਗਾਂ ਦੇ ਬਚ ਗਿਆ ਬੰਦਾ ਬਚ ਗਿਆ, ਜੇ ਉਲਝ ਗਿਆ ਤਾਂ ਉਲਝ ਗਿਆ। ਇਹ ਚੀਜ਼ਾਂ ਹੁੰਦੀਆਂ ਨੇ, ਇਹ ਰੋਗ ਸਮਝੇ ਨੇ, ਰੋਗ ਹੀ ਨੇ ਇਹ, ਬਿਮਾਰੀਆਂ ਨੇ ਲਾ ਲਾ, ਇਹ ਚੀਜ਼ ਨਸ਼ੇ ਲਾ ਲਾ, ਇਹ ਸਭ ਰੋਗ ਹੀ ਨੇ ਇਹ।
ਤੇ ਹੋਰ ਵੀ ਸਾਡੇ ਨਾਲ ਬਹੁਤ ਸਾਰੇ ਬਜ਼ੁਰਗ ਮੌਜੂਦ ਨੇ। ਬਾਬਾ ਜੀ, ਤੁਹਾਡਾ ਕੀ ਨਾਮ ਹੈ?
ਗੁਰਚਰਨ ਜੀ।
ਠੀਕ ਹੈ ਬਾਬਾ ਜੀ, ਉੱਧਰ ਦੇਖੋ ਜੀ। ਅਹ ਕਿਹੜੀ ਪਾਰਟੀ ਠੀਕ ਲੱਗੀ ਹੁਣ ਤੱਕ?
ਹੈ ਜੀ।
ਕਿਹੜੀ ਪਾਰਟੀ ਠੀਕ ਲੱਗੀ ਹੁਣ ਤੱਕ?
ਪਾਰਟੀ ਦਾ ਇਹੀ ਕੈਪਟਨ ਨੇ ਵਧੀਆ ਰਿਹਾ ਸਾਨੂੰ।
ਕੈਪਟਨ?
ਹਾਂ,
ਹਾਂ।
ਹੋਰ ਤਾਂ ਕੋਈ ਪਾਰਟੀ ਨਹੀਂ ਵਧੀਆ ਲੱਗੀ ਸਾਨੂੰ।
ਅੱਛਾ, ਇਹਨੇ ਕੰਮ ਕੁਮ ਕਰੇ ਸੀ ਆਪਣੇ ਟਾਈਮ 'ਚ?
ਹਾਂਜੀ ਹਾਂ, ਕਰੇ ਨੇ ਸਾਰੇ, ਸਭ ਨੂੰ ਫਾਇਦਾ ਕਰਿਆ, ਗਰੀਬਾਂ ਨੂੰ ਵੀ।
ਹਾਂ ਹਾਂ।
ਲਾਈਟ ਵੀ ਅੱਠ ਘੰਟੇ ਪੂਰੀ ਦਿੰਦਾ ਹੁੰਦਾ ਸੀ ਬੰਨਵੀਂ, ਦੇਖ ਲਾ। ਫਸਲ ਵਿਕਦੀ ਸੀ ਜਾਣ ਸਾਰ ਮੰਡੀਆਂ 'ਚ, ਚਾਹੇ ਗਿੱਲੀ ਆ ਚਾਹੇ ਸੁੱਕੀ ਆ, ਕੰਮ ਸਾਰੇ ਕਰੇ ਨੇ ਉਹਨੇ।
congress ਵਾਲੇ ਕਈ ਕਹਿੰਦੇ ਵੀ ਜਦੋਂ ਕੈਪਟਨ ਕੱਢਿਆ ਵੀ ਇਹਨੇ ਕੱਖ ਨਹੀਂ ਸੀ ਕਰਿਆ, ਅਸੀਂ ਚੁੱਪ ਬੈਠੇ ਰਹੇ। ਉਹ ਇੱਦਾਂ ਇਹਨਾਂ ਦੇ ਉੱਤੇ ਕਹਿੰਦੇ ਸੀ। navjotsidhu ਕਹਿੰਦੇ ਵੀ ਇਹਨੇ ਕੁਛ ਵੀ ਨਹੀਂ ਕਰਕੇ ਗਿਆ, ਨਾਲੇ ਉਹਨਾਂ ਦੀ ਪਾਰਟੀ ਦੇ ਸੀਗੀ। ਫਿਰ ਉਹਨਾਂ ਨੇ ਕਾਹਤੋਂ ਕਿਹਾ ਐਵੇਂ?
ਉਹ ਐਂ ਤਾਂ ਫਿਰ ਕਹਿੰਦੀ ਹੁੰਦੀ ਆ ਪਾਰਟੀ ਕੋਈ ਵੀ ਹੈ ਚਾਹੇ, ਹੁਣ ਵੀ ਕਹਿੰਦੀ ਨੇ।
ਹਾਂ, ਉਹ ਪਹਿਲਾਂ ਚੁੱਪ ਰਹੇ ਹੈ ਨਾ ਪੌਣੇ ਪੰਜ ਸਾਲ, ਫਿਰ ਰੌਲਾ ਪਾਤਾ ਉਹਨਾਂ ਨੇ।
ਬਸ ਫਿਰ ਹੋਰ ਉਹਦਾ ਪਾਉਣੀ ਸੀ।
ਕੀੜਾ ਕਾਹਤੋਂ ਉੱਠਦਾ ਫਿਰ ਉਹਨਾਂ ਦੇ?
ਕੈਪਟਨ ਨੇ ਤਾਂ ਕੋਈ ਮਾੜਾ ਕੰਮ ਨਹੀਂ ਕਰਿਆ, ਗਰੀਬਾਂ ਦੇ ਫਾਇਦੇ ਹੀ ਕਰਿਆ।
ਅੱਛਾ,
ਪੈਨਸ਼ਨ ਉਹਨੇ ਵਧਾਈ, ਦੇਖ ਲੈ ਇਕੱਠੀ ਹੋ।
ਹਾਂ। ਹੁਣ ਪੰਦਰਾਂ ਸੌ ਹੈ ਨਾ, ਪੱਚੀ ਸੌ ਕਹਿੰਦੇ ਨਵੇਂ ਭ- ਭਗਵੰਤ ਮਾਨ ਕਰਾਂਗੇ, ਕਰਨਗੇ?
ਕੀ ਪਤਾ ਜੀ ਹੁਣ ਇਹਦਾ ਹਾਲੇ ਕੁਛ ਨਹੀਂ ਕਰਿਆ ਭਗਵੰਤ ਮਾਨ ਨੇ।
ਅੱਛਾ। ਹੂੰ
ਜਦ ਕਿਹਾ ਸੀ ਵੀ ਮੈਂ ਪੱਚੀ ਸੌ ਕਰ ਦੂੰ, ਨਹੀਂ ਹਾਂ, ਕੁਛ ਨਹੀਂ ਬਣਿਆ।
ਹੂੰ। ਧੰਨਵਾਦ।
ਹਾਂ, ਇਹ ਇਹਦਾ ਇੰਨਾ ਕਾ ਭਗਵੰਤ ਮਾਨ ਦਾ। ਹੁਣ ਹੁਣ ਲਾਈਟ ਫੁੱਲ ਆ, ਹੁਣ ਲਾਈਟ ਬਹੁਤ ਆ, ਘਰਾਂ 'ਚ ਵੀ ਫੁੱਲੇ ਆ ਜੀ, ਕੋਈ ਬਿੱਲ ਖਾਸ ਨਹੀਂ ਹੈ।
ਘਰਾਂ 'ਚ ਬਿੱਲ ਤਾਂ ਨਹੀਂ ਆਉਂਦਾ?
ਹਾਂ ਜੀ ਹਾਂ, ਕੰਮ ਇਹ ਵੀ ਦੇ ਨੇ ਵੀ
ਹਜ਼ਾਰ ਰੁਪਈਆ ਕਹਿੰਦੇ ਤੀਵੀਆਂ ਨੂੰ ਦੇਵਾਂਗੇ, ਦੇਣਗੇ?
ਉਹ ਦਿੱਤਾ ਨਹੀਂ,
ਦੇਣਗੇ।
ਕੋਈ ਪਤਾ ਨਹੀਂ ਜੀ।
ਅੱਛਾ, ਜੇ ਮਿਲ ਜਾਣਾ ਕੋਈ ਫਾਇਦਾ ਹੋਊਗਾ?
ਹਾਂ, ਫੇਰ ਤੀਵੀਆਂ ਦਾ ਭੱਜ ਭੱਜ ਵੋਟਾਂ ਪੈਂਦੀਆਂ, ਦੇਖ ਲੈ ਇੰਨਾ ਫਾਇਦਾ।
ਬੱਸਾਂ ਪਹਿਲੇ ਹੀ ਫਰੀ ਨੇ ਹੈਂ।
ਹੋਰ ਆਹ ਹਜ਼ਾਰ ਪਿੱਛੇ ਦਾ ਤੀਵੀਆਂ ਦਾ ਬਹੁਤ ਉਹ ਕਰਿਆ ਇਹਨਾਂ ਨੇ।
ਹਾਂ, ਅੱਛਾ।
ਹਰਕੀਆਂ ਫਿਰਦੀਆਂ ਨੇ ਉਹ।
ਜਿਵੇਂ ਇੱਕ ਘਰ 'ਚ ਤਿੰਨ ਚਾਰ ਔਰਤਾਂ ਨੇ, ਫਿਰ ਚਾਰ ਹਜ਼ਾਰ ਬਣ ਗਿਆ।
ਹਾਂ ਜੀ, ਉਹ ਤਾਂ ਬਣੂਗੇ ਫਿਰ ਹਾਲੇ ਦਾ।
ਚਾਰ ਪੰਜ ਹਜ਼ਾਰ ਬਿੱਲ ਦਾ ਬਚ ਗਿਆ, ਫਿਰ ਤਾਂ ਦਸ ਹਜ਼ਾਰ ਹੋ ਗਿਆ।
ਹੋਰ ਆਈਆਂ ਤਾਂ ਹੀ ਫਾਇਦਾ ਫਿਰ ਗਰੀਬਾਂ ਨੂੰ।
ਹੈਂ? ਕਈ ਕਹਿੰਦੇ ਨੇ ਵੀ ਫ੍ਰੀ ਵਾਲੀਆਂ ਸਹੂਲਤਾਂ ਨਾ ਦੇਣ ਤਾਂ ਚੰਗਾ ਹੈ।
ਐਂ ਤਾਂ ਫਿਰ ਇਹ ਦੁਨੀਆ ਯਾਰ, ਹੁਣ ਤਕੜੇ ਬੰਦੇ ਤਾਂ ਕਹਿੰਦੇ ਨੇ ਵੀ ਜਮੀ ਨਾ ਦੇਣ। ਹੁਣ ਇਹਦਾ ਐਂ ਆ ਵਿੱਚ ਹੁਣ ਕਣਕ ਜ਼ਿਆਦਾ ਦੇਤੀ, ਕਾਟ ਬਣ ਗਏ, ਵਿੱਚ ਭੜਕਦੇ ਫਿਰਦੇ ਨੇ ਪਿੰਡਾਂ 'ਚ।
ਉਹ ਕਦੋਂ?
ਉਹਨਾਂ ਦੇ ਕਾਰਡ ਨਹੀਂ ਬਣੇ ਗੱਲੋਂ।
ਅੱਛਾ।
ਬਣਾਈ ਨਹੀਂ ਕਿਸੇ ਨੇ।
ਕਈ ਕਹਿੰਦੇ ਆਟਾ ਨਹੀਂ ਲੈਣਾ।
ਨਾ ਪੰਚਾਇਤ ਨੂੰ। ਇਹ ਭਗਵੰਤ ਮਾਨ ਕਹਿੰਦੇ ਵੀ ਤੁਹਾਨੂੰ ਬਾਹਰ ਖੜਕਾ ਕੇ ਦੇਵਾਂਗੇ ਆਟਾ।
ਹੂੰ।
ਦੇਖ ਲਾ, ਕੋਈ ਨਹੀਂ ਆਇਆ ਮੁੜ ਕੇ।
ਠੀਕ ਹੈ।
ਕਾਰਡ ਜ- ਜਿਹੜੇ ਰਹਿ ਗਏ ਉਹ ਗਰੀਬ ਜਨਤਾ, ਉਹਨਾਂ ਦੇ ਕਾਰਡ ਜੇ ਲੈ ਗਏ, ਮੁੜ ਕੇ ਕੋਈ ਨਹੀਂ ਸੀ, ਕਿਸੇ ਦੇ ਕਣ ਨਹੀਂ ਕਰਿਆ ਕਾਰਡ ਇਹਨਾਂ ਨੇ ਕਣਕ ਦਾ।
ਧੰਨਵਾਦ ਜੀ।
ਦੇਖ ਲਓ ਇੱਧਰ।
ਅੰਕਲ ਜੀ, ਸਾਰੀਆਂ ਪਾਰਟੀਆਂ ਤੁਸੀਂ ਦੇਖ ਲਈਆਂ, ਨਵੀਂ ਵੀ ਦੇਖ ਲਈ, ਹੁਣ ਮਸਲਾ ਪ੍ਰਧਾਨ ਮੰਤਰੀ ਦਾ, ਐਮਪੀ ਦੀਆਂ ਚੋਣਾਂ ਨੇ, ਕਿਹੜਾ ਉਮੀਦਵਾਰ ਵਧੀਆ ਲੱਗਿਆ ਜਾਂ ਪਾਰਟੀ ਵਧੀਆ ਲੱਗੀ?
ਪ੍ਰਧਾਨ ਮੰਤਰੀ ਬਦਲਣਾ ਚਾਹੀਦਾ।
ਅੱਛਾ।
ਹੋਰ ਜੇ ਇੰਨੇ ਸਾਲ ਰਹਿ ਜੇ ਵਿਚਰ ਜਾਂਦਾ।
ਮੋਦੀ ਨਹੀਂ ਠੀਕ? ਠੀਕ ਹੈ।
ਕੀ ਹੋ ਜਾਂਦਾ।
ਮਤਲਬ ਉੱਪਰ ਚਾਂਸ ਲੱਗਦੇ ਨੇ ਕੀ ਬਦਲਿਆ ਜਾਊਗਾ?
ਕਹਿੰਦੇ ਤਾਂ ਹੈਗੇ।
ਹੂੰ।
ਜਿਹੜਾ ਨਵਾਂ ਗੱਠ ਜੋੜ ਜਾ ਹੋਇਆ।
ਅੱਛਾ।
ਹੂੰ।
ਵੀ ਬਦਲਣਾ ਚਾਹੀਦਾ ਹੈ।
ਹਾਂ।
ਤੇ ਜਿਵੇਂ ਮੰਨ ਲਓ ਨਵੇਂ ਨੇ, congress ਵਾਲੇ ਨੇ ਵਿੱਚੇ ਚਲੋ ਗੱਠਜੋੜ ਹੋਇਆ ਪਿਆ, ਆਮ ਆਦਮੀ ਪਾਰਟੀ ਵਿੱਚ ਹੈ। ਪਹਿਲਾਂ congress ਵੀ ਕਈ ਸਾਲ ਰਹੀ ਹੈ ਦੇਸ਼ ਦੇ ਵਿੱਚ, ਪ੍ਰਧਾਨ ਮੰਤਰੀ ਵੀ ਉਹਨਾਂ ਦੇ ਰਹੇ ਨੇ, ਤੇ ਹੁਣ ਕਹਿੰਦੇ ਬਦਲਣਾ ਚਾਹੀਦਾ, ਫੇਰ ਉਹਨਾਂ ਨੇ ਹੀ ਆ ਜਾਣਾ ਉਹ ਤਾਂ ਫਿਰ। ਮਤਲਬ ਤੁਹਾਨੂੰ ਲੱਗਦਾ ਵੀ ਉੱਪਰ ਬ- ਕੋਈ ਸੁਧਾਰ ਹੋਣਗੇ?
ਦੇਖੋ ਖਬਰਾਂ ਕੋਈ ਬੰਦਾ ਬਦਲ ਜੇ, ਵਧੀਆ ਵੀ ਆ ਸਕਦਾ ਬੰਦਾ।
ਪਹਿਲਾਂ ਇਹ ਦੱਸੋ ਵੀ ਡਾਕਟਰ ਮਨਮੋਹਨ ਸਿੰਘ ਠੀਕ ਸੀ ਕਿ ਨਰਿੰਦਰ ਮੋਦੀ?
ਮਨਮੋਹਨ ਸਿੰਘ ਵੀ ਠੀਕ ਸੀ।
ਅੱਛਾ।
ਇਹ ਵੀ ਠੀਕ, ਇਹ ਜਾਣੀ ਕਿ ਜੱਟਾਂ ਦਾ ਰੌਲੇ ਹੋਏ।
ਇਹ ਤਾਂ ਪਟਿਆਲੇ ਆਏ ਸੀ ਅੱਜ ਤੁਹਾਡੇ ਹਨਾ?
ਹੈਂ?
ਪ੍ਰਧਾਨ ਨਰਿੰਦਰ ਮੋਦੀ।
ਹਾਂ, ਇਹ ਇਹ ਜੱਟਾਂ ਨੂੰ ਦੁਖੀ ਕਰਦਾ ਕਿ ਨਾ।
ਹਾਂ। ਤੇ ਪੰਜਾਬ ਦੇ ਵਿੱਚ ਦੋ ਕੁ ਸਾਲਾਂ ਤੋਂ ਮਾਨ ਸਰਕਾਰ ਹੈ, ਕੁਝ ਕਰਿਆ ਕਿ ਨਹੀਂ ਕਰਿਆ?
ਹਾਂ, ਵਧੀਆ ਕੰਮ ਕਰਦੀ ਹੈ।
ਕਿਹੜਾ ਕੰਮ ਧਿਆਨ ਚ ਤੁਹਾਡੇ ਕੀ ਕਰਿਆ?
ਬਿਜਲੀ ਮਾਫ ਹੋਊਗੀ, ਟਿਊਬਵੈੱਲਾਂ ਦੀ ਬਿਜਲੀ ਆਮ ਆਉਂਦੀ ਹੈ।
ਟੋਲ ਪਲਾਜ਼ੇ ਬੰਦ ਕਰੇ ਨੇ, ਠੀਕ ਹੈ।
ਆਹ ਦੇਖ ਲੈ, ਸੜਕ ਵਧੀ- ਵਧੀਆ ਬਣ ਰਹੀ ਹੈ।
ਬਾਹਰ ਹੀ ਹਾਂ।
ਹੂੰ ਬਿਨਾਂ ਬਿਨਾਂ ਦਾ ਪਹਿਲਾਂ ਤਾਂ ਟੂਲ ਟੈਕਸ ਲੱਗਦਾ ਸੀ, ਹੁਣ ਫ੍ਰੀ ਦੀ ਹੈ।
ਨਹੀਂ ਬਣੀ। ਅੱਛਾ।
ਹੂੰ।
ਅੱਛਾ, ਇੱਥੇ ਵੀ ਲੱਗਦਾ ਸੀ ਟੋਲ ਟੈਕਸ?
ਹੈਂ, ਆਹ ਦੇਖ ਮਾਝੀ।
ਅੱਛਾ, ਮਾਝੀ।
ਹੂੰ।
ਹੁਣ ਇੱਥੇ ਹੈ ਨਹੀਂ?
ਨਾ।
ਠੀਕ ਇੱਧਰਲੇ ਏਰੀਏ 'ਚ ਤੁਹਾਡੇ ਕਿੱਥੇ ਗਿਆ ਆਪਣਾ ਅ, ਭਵਾਨੀਗੜ੍ਹ ਰੋਡ ਤੇ ਹੈਗੇ ਨੇ?
ਚੱਕ ਤੇ। ਉਹੀ ਸੀ ਮਾਝੀ।
ਮਾਝੀ ਵਾਲਾ।
ਹੂੰ।
ਠੀਕ ਹੈ, ਉਹੀ ਮਤਲਬ ਜਿਹੜੇ ਰੋਜ਼ ਜਾਂਦੇ ਨੇ ਉਹਨਾਂ ਨੂੰ ਫਾਇਦਾ ਹੋ ਜਾਂਦਾ ਹੈ। ਹੁਣ ਤੁਸੀਂ ਤਾਂ ਇੱਧਰ ਪਿੰਡ ਪਿੰਡ ਆ ਤੁਹਾਡਾ, ਤੁਸੀਂ ਵੀ ਇੱਧਰ ਉੱਧਰ ਨੂੰ ਜਾਂਦੇ ਹੋਣੇ ਹੋ, ਤੁਹਾਨੂੰ ਫਿਰ ਦੇਣਾ ਪੈਂਦਾ ਸੀਗਾ?
ਹੋਰ ਦੇਣਾ ਪੈਂਦਾ ਸੀ ਜੇ ਗੱਡੀ ਗੁੱਡੀ ਲੈ ਕੇ ਜਾਂਦਾ।
ਮੋਟਰਸਾਈਕਲ ਦਾ?
ਮੋਟਰਸਾਈਕਲ ਦਾ ਨਹੀਂ ਸੀ।
ਅੱਛਾ, ਫਿਰ ਉਹ ਮਤਲਬ ਸਹੂਲਤ ਮਿਲੀ ਹੈ ਤੁਹਾਨੂੰ ਵੀ।
ਹੂੰ।
ਠੀਕ ਹੈ।
ਠੀਕ ਹੈ। ਜਿਵੇਂ ਮਤਲਬ ਕਿਸਾਨਾਂ ਦੇ ਮਸਲੇ ਵੀ ਨੇ, ਚਲੋ ਅਟਕ ਰਹੇ ਨੇ, ਬੀਜੇਪੀ ਦਾ ਤਾਂ ਵਿਰੋਧ ਕਰ ਰਹੇ ਨੇ ਕਿਸਾਨ, ਹੈ ਨਾ? ਜੇ ਬਾਕੀ ਪਾਰਟੀ ਦੀ ਕਰੀਏ, ਪੰਜਾਬ ਦੇ ਵਿੱਚੋਂ ਤੇਰਾਂ ਚੋਂ ਵੱਧ ਸੀਟਾਂ ਕਿਹੜੀ ਪਾਰਟੀ ਲੈ ਜੂ ਤੁਹਾਡੇ ਹਿਸਾਬ ਨਾਲ?
ਹੁਣ ਤਾਂ ਇਹ ਵੋਟਾਂ 'ਤੇ ਡਿਪੈਂਡ ਆ, ਕੀ ਪਤਾ ਲੱਗਦਾ ਹੁਣ।
ਨਹੀਂ, ਫਿਰ ਵੀ ਅੰਦਾਜ਼ਾ ਤਾਂ ਹੁੰਦਾ ਹੀ ਹੈ ਜੋ ਦੇਖਦੇ ਹੋ ਤੁਸੀਂ।
congress ਵੀ ਲਿਜਾਊ, ਇਹ ਆਮ ਪਾਰਟੀ ਵੀ ਲਿਜਾਊ।
akalidal ਬੀਜੇਪੀ ਨੂੰ ਦੱਸੋ ਕਿੰਨੀਆਂ ਕੁ ਆ ਜਾਣਗੀਆਂ?
akalidal ਬੀਜੇਪੀ ਨਹੀਂ ਨਹੀਂ ਆਉਂਦੀ।
ਘੱਟ
ਹਾਂ,
ਉਹ ਕਹਿੰਦੇ ਪੰਥ ਨੂੰ ਬਚਾਓ, Sukhbirbadal ਕਹਿੰਦੇ ਆ ਜਾਓ।
ਪੰਥ ਦਾ ਪਹਿਲਾਂ ਬਚਾ ਕੇ ਦੇਖ ਲਿਆ ਲੋਕਾਂ ਨੇ, ਹੁਣ ਨਹੀਂ, ਹੁਣ ਨਹੀਂ ਆਉਂਦੇ।
ਹੁਣ ਨਹੀਂ ਬਚਦਾ,
ਅੱਛਾ,
ਹਾਂ,
ਬਹੁਤ ਜ਼ਿਆਦਾ।
ਮਤਲਬ ਇਹ ਚੱਕਰ ਕੀ ਪਿਆ ਹੈ ਵੀ akalidal, ਉਹ ਕਹਿੰਦੇ ਵੀ ਪੰਜਾਬ ਦੀ ਪਾਰਟੀ ਸੀ ਇੱਕ ਪੰਥ ਦੀ ਪਾਰਟੀ, ਵੀ ਲੋਕ ਮੂੰਹ ਕਾਹਤੋਂ ਵੱਟ ਗਏ ਉਧਰ ਨੂੰ, ਕਾਰਨ ਕੀ ਬਣੇ?
ਉਹ ਬੇਅਦਬੀ ਕਰਕੇ, ਜਿਹੜੀ ਬੇਅਦਬੀ ਹੋਈ ਆ, ਇਹਨਾਂ ਨੇ ਆਪ ਜ਼ਿਆਦਾ ਇਨਸਾਫ ਨਹੀਂ ਦਵਾਇਆ, ਇਹ ਉਹ 'ਚ ਰਲ ਗਏ।
ਹੂੰ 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 ਉੱਥੇ ਰਾਮ ਰਹੀਮ ਦਾ ਨਾਮ ਆ ਰਿਹਾ,
ਹਾਂ, ਉਹ ਤੋਂ ਉੱਥੋਂ ਫਿਰ ਲੋਕ ਪਾਸਾ ਵੱਟ ਗਏ।
ਇਹ ਉੱਥੇ ਜਾਂਦੇ ਹੋਣੇ ਨੇ ਫਿਰ, ਹੈ ਨਾ, ਬਾਬਾ ਜੀ ਕੋਲ।
ਹੋਰ ਵੋਟਾਂ ਵੋਟਾਂ ਮੰਗਦੇ ਤੇ ਉਦੋਂ ਵੋਟਾਂ ਲੈਂਦੇ ਤੇ।
ਇਹਨਾਂ ਤਾਂ ਫਿਰ ਕੁਝ ਨਹੀਂ ਬਣ ਰਿਹਾ। ਕਿ ਭਵਿੱਖ ਕਿਵੇਂ ਦੇਖ ਰਹੇ ਹੋ, ਆਉਣ ਵਾਲੇ ਕ- ਮਾ- ਸਾਲਾਂ ਦੇ ਵਿੱਚ ਕੁਝ ਬਣੂਗਾ akalidal ਤੇ ਬੀਜੇਪੀ ਦਾ ਪੰਜਾਬ 'ਚ?
ਹਾਲੇ ਤਾਂ ਨਹੀਂ ਬਣਨਾ।
ਅੱਛਾ
ਹਾਂ, ਜਾਣੀ ਕਿ ਜੇ ਪ੍ਰਧਾਨ ਮੰਤਰੀ ਹਟ ਗਿਆ ਫਿਰ ਬੀਜੇਪੀ ਮਾੜਾ ਮੋਟਾ ਪੈਰ ਲਾ ਗਈ।
ਅੱਛਾ,
ਹਾਲੇ ਤਾਂ ਕਹਿੰਦਾ ਵਿਰੋਧ ਹੋ ਰਿਹਾ ਕਹਿੰਦਾ।
ਠੀਕ ਹੈ, ਧੰਨਵਾਦ ਜੀ। ਤਾਂ ਵੱਖ-ਵੱਖ ਬਜ਼ੁਰਗਾਂ ਨੇ ਆਪਣੀ ਆਪਣੀ ਰਾਏ ਰੱਖੀ ਹੈ, ਆਪਣੀਆਂ ਆਪਣੀਆਂ ਸਮੱਸਿਆਵਾਂ ਦੱਸੀਆਂ ਨੇ, ਕਿਹੜੀ ਕਿਹੜੀ ਉਹਨਾਂ ਨੂੰ ਪਾਰਟੀ ਪਸੰਦ ਹੈ, ਕਿੰਨੇ ਕੰਮ ਕਰੇ ਨਹੀਂ ਕਰੇ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ gurpreetsinghchattha, Nidar Punjabi Media, Patiala.